ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਆਹ ਆਪਾਂ ਨੇ ਲਿਆਂਦਾ ਸੀਗਾ ਅੱਠ ਸੌ ਪਚਵੰਜਾ, ਇਹਨੂੰ ਪੰਜ ਤਰੀਕ ਨੂੰ ਲੈ ਕੇ ਆਏ ਸੀਗੇ। ਅੱਜ ਇਹਨੂੰ ਟੈਸਟ ਕਰ ਰਹੇ ਹਾਂ। ਤਵੀਆਂ ਪਾਈਆਂ ਹੋਈਆਂ ਅੱਠ ਅੱਠ ਦੀਆਂ, ਸੋਲਾਂ ਸੌ ਚੱਕਰ ਤਕਰੀਬਨ ਪੂਰੀਆਂ ਹੀ ਖੋਲੀਆਂ ਹੋਈਆਂ। ਵਾਹਿਆ ਹੋਇਆ ਖੇਤ ਹੈ, ਕੋਈ ਚੱਕਰ ਨਹੀਂ ਤੋੜ ਰਿਹਾ, ਕੋਈ ਦਬਦਾ ਨਹੀਂ ਹੈ, ਹਾਲੇ ਤੱਕ ਸਹੀ ਚੱਲ ਰਿਹਾ। ਇਹ ਹੈ ਨਵੇਂ ਮਾਡਲ ਚ ਅੱਠ ਸੌ ਪਚਵੰਜਾ ਦੋ ਹਜ਼ਾਰ ਚੌਵੀ। ਸ਼ੋਅ ਤੁਸੀਂ ਦੇਖ ਸਕਦੇ ਆ, ਹਾਈ ਲੋ ਮੀਡੀਅਮ ਦੇ ਨਾਲ ਇਹ ਚਾਰ ਫਾਰਵਰਡ ਤੇ ਤਿੰਨ ਰਿਵਰਸ, ਪੰਦਰਾਂ ਗੇਅਰ। ਔਰ ਇਹ ਸਾਡਾ ਛੋਟਾ ਭਾਈ ਅੱਜੂ ਇਹ ਚਲਾ ਰਿਹਾ। ਤਕਰੀਬਨ ਜਿੰਨੇ ਵੀ ਟਰੈਕਟਰ ਹੈ ਪਿੰਡ ਦੇ ਸਾਰੇ ਇਹੀ ਟੈਸਟ ਕਰਦਾ। ਔਰ ਤਕਰੀਬਨ ਤਿੰਨ ਕੁ ਘੰਟੇ ਹਲੇ ਤੱਕ ਚੱਲਿਆ ਸੀਗਾ ਇਹ। ਅੱਜ ਇਹ ਦੇਖ ਰਹੇ ਹਾਂ ਚਲਾ ਕੇ। ਇਹ ਤੋਂ ਅਗਲੀ ਵੀਡੀਓ ਜਿਹੜੀ ਹੋਊਗੀ ਉਹ ਕਰਾਂਗੇ ਵੀ ਕਿੰਨਾ ਤੇਲ ਖਾਧਾ ਇਹਨੇ, ਕਿੰਨਾ ਵਾਹਿਆ। ਪੰਜ ਸਟਾਰ ਹੈਗਾ। ਆਹ ਦੇਖ ਸਕਦੇ ਤੁਸੀਂ, ਤਕਰੀਬਨ ਅਖੀਰਲੀ ਗਲੀ 'ਚ ਪਾਇਆ ਹੋਇਆ ਔਰ ਅੱਠ ਅੱਠ ਦੀਆਂ ਤਵੀਆਂ ਪੂਰੀਆਂ ਛੱਡੀਆਂ ਹੋਈਆਂ ਤਕਰੀਬਨ। ਅੱਜ ਇਹਨੂੰ ਪੂਰਾ ਖੋਲੂਗੇ, ਗਰਮ ਕਰੂੰਗੇ, ਕਿਉਂਕਿ ਜਦੋਂ ਵੀ ਨਵਾਂ ਟਰੈਕਟਰ ਕੋਈ ਹੁੰਦਾ ਉਹਨੂੰ ਇੱਕ ਵਾਰੀ ਗਰਮ ਕਰਨਾ ਜ਼ਰੂਰੀ ਹੈ ਤਾਂ ਕਿ ਉਹਦੇ ਜਿਹੜੇ ਆ ਰਿੰਗ ਵਗੈਰਾ ਉਹ ਸੈੱਟ ਆ ਜਾਵੇ। ਤੁਸੀਂ ਦੇਖ ਸਕਦੇ ਆ ਚੱਲ ਰਿਹਾ ਐਨ ਵਧੀਆ। ਹੁਣ ਪੁੱਛਦੇ ਆ ਵੀ ਕਿਹੜੇ ਗੇਅਰ 'ਚ ਹੈ। ਪਹਿਲੇ 'ਚ, ਤੀਜੇ ਮੀਡੀਅਮ 'ਚ ਚੱਲ ਰਿਹਾ। ਪਹਿਲੇ 'ਚ ਦੇਖ ਤਾਂ, ਪਹਿਲੇ 'ਚ ਦੇਖ। ਹਾਂ, ਉਹ ਪਹਿਲੇ ਹਾਈ 'ਚ ਦੇਖਦੇ ਆ ਅਠਾਰਾਂ ਸੌ ਚੱਕਰ ਕਰਕੇ। ਹਲੇ ਜਿੱਦਾਂ ਜਿੱਦਾਂ ਚੱਲਣਾ ਹੈ ਨਾ, ਹਲੇ ਖੁੱਲੂਗਾ, ਕਿਉਂਕਿ ਨਵਾਂ ਟਰੈਕਟਰ ਹੈ, ਨਵੇਂ ਨਾਲ ਥੋੜਾ ਜਿਹਾ ਹੁੰਦਾ ਹੀ ਹੈ। ਬਾਕੀ ਦਬਣੇ ਵਾਲੀ ਗੱਲ ਕੋਈ ਨਹੀਂ ਹੈ।
ਕਿੱਦਾਂ ਫੁੱਲ ਠੀਕ ਹੈ? ਲਓ ਜੀ ਦੋਸਤੋ, ਪਾਸ ਹੈ,
ਇਹ ਤਾਂ ਪੂਰੀ ਹੈਗੀ। ਮੈਂ ਪਹਿਲੇ ਬਥੇਰਾ ਜ਼ੋਰ ਮਾਰਦਾ।
ਪਾਸ ਹੈ।
ਹਾਂ, ਪਾਸ ਹੈ।
ਠੀਕ ਹੈ, ਠੀਕ ਹੈ, ਚੱਲ ਫੇਰ ਇੱਕ ਵਾਰੀ।
ਟਰੈਕਟਰ ਜ਼ੋਰ ਮਾਰਦੇ ਨਹੀਂ ਇੰਨੀ ਨਵੇਂ ਨਵੇਂ ਹਿੱਸੇ ਪਾਸ ਹੈ।
ਹਾਂ ਹਾਂ, ਇੱਕ ਵਾਰੀ ਇਹਨੂੰ ਕਰਕੇ ਗਰਮ ਕਰਨਾ।
ਹਾਂ, ਨਾ ਨਾ, ਹਾਲੇ ਖੜਾ ਚਲਾਉਂਗੇ ਦੋ ਘੰਟੇ।
ਹਾਂ, ਇਹ ਦੇਖਦੇ ਹਾਂ ਹੁਣ ਫੇਰ, ਹਾਲੇ ਭੱਠੀ ਭੁੱਠੀ ਦਾ ਰੰਗ ਵੀ ਤਾਰਨਾ, ਇਹ ਚਲਾ ਕੇ ਫਿਰ ਗਰਮ ਕਰਕੇ ਫੇਰ ਦੇਖਦੇ ਆ। ਜਾਣੀ ਦਬਣੇ ਦੁਬਣੇ ਵਾਲਾ ਨੌ ਤਾਂ ਨਹੀਂ ਹੈ ਹਾਲੇ। ਲਓ ਵੀ ਦੋਸਤੋ, ਕਮੈਂਟਾਂ 'ਚ ਦੱਸਿਓ ਕਿਵੇਂ ਲੱਗਿਆ। ਇਹ ਤੋਂ ਅਗਲੀ ਵੀਡੀਓ ਅਸੀਂ ਬਣਾਉਂਗੇ ਹੁਣ ਵੀ ਇਹਨੇ ਕਿੰਨਾ ਤੇਲ ਖਾਧਾ, ਕਿੰਨੀ ਵਹਾਈ ਕੀਤੀ, ਕੀ ਐਵਰੇਜ ਦਿੰਦਾ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਇਹ ਟਰੈਕਟਰ ਦਵਾਇਆ, ਔਰ ਆਪ ਸਾਰਿਆਂ ਦਾ ਵੀ ਬਹੁਤ ਸ਼ੁਕਰੀਆ ਜੀ। ਸੋ ਵੀਡੀਓ ਨੂੰ ਪੂਰੀ ਦੇਖਿਓ, ਕਮੈਂਟ ਕਰਿਓ, ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।